ਸ਼੍ਰੀ ਰਾਹੁਲ ਗਾਂਧੀ ਜੀ ਨੇ ਬੜੇ ਜ਼ੋਰ ਨਾਲ ਮਸਲਾ ਰੱਖਿਆ ਸੀ ਔਰ ਉੱਥੇ ਹੀ ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜਾ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਕਰ ਰਹੇ ਸੀ, OBC ਦਾ ਜਿਹੜੀ ਜਨਗਣਨਾ ਹੋਣੀ ਬੜੀ ਜ਼ਰੂਰੀ ਸੀ। ਅੱਜ ਜਿਹੜਾ ਪਾਰਟੀ ਵੱਲੋਂ ਦਬਾਅ ਪਾਇਆ ਗਿਆ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਇੱਕ ਜਿੱਤ ਆ ਹੋਈ ਆ, ਔਰ ਰਾਹੁਲ ਗਾਂਧੀ ਜੀ ਪਹਿਲਾਂ ਹੀ ਕਹਿੰਦੇ ਸੀ ਕਿ ਜਿਸ ਦੀ ਜਿੰਨੀ ਹਿੱਸੇਦਾਰੀ ਉਸ ਦੀ ਉਨੀ ਭਾਗੀਦਾਰੀ, ਔਰ ਹਰ ਕਿਸੇ ਨੂੰ ਜਿਹੜਾ ਵਾ ਉਸ ਦੀ ਹਿੱਸੇਦਾਰੀ ਮਿਲਣੀ ਚਾਹੀਦੀ ਆ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਹੋਵੇ, ਚਾਹੇ ਉਹ ਸਰਕਾਰੀ ਨੌਕਰੀਆਂ ਦੇ ਵਿੱਚ ਹੋਵੇ।
ਕਿ ਬਿਹਾਰ ਵਿੱਚ ਨਿਤਿਸ਼ ਮੁੱਖ ਮੰਤਰੀ ਨੇ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਵੀ ਅਸੀਂ ਕਰਵਾਵਾਂਗੇ। ਕੀ ਲੱਗਦਾ ਹੈ ਕਿ ਬਿਹਾਰ 'ਚ ਚੋਣਾਂ ਆ ਰਹੀਆਂ ਨੇ, ਉਸ ਦੇ ਕਾਰਨ ਕਿਤੇ ਨਾ ਕਿਤੇ ਕੈਬਨਿਟ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਕੇਂਦਰੀ?
ਉਹ ਤੁਸੀਂ ਸਮਝਦੇ ਵੀ ਉਹਨਾਂ ਦੇ ਕਹੇ ਤੇ ਕੀਤਾ ਜਾਂ ਸਾਡੇ ਕਹੇ ਤੇ ਕੀਤਾ, ਮੈਂ ਤੇ ਧੰਨਵਾਦ ਕਰਦਾ ਕਿ ਹੁਣ ਇਸ ਚੀਜ਼ ਨੂੰ ਜਿਹੜਾ ਜਲਦ ਤੋਂ ਜਲਦ ਜਿਹੜਾ ਵਾ ਕਰਵਾਇਆ ਜਾਵੇ।
ਸੋਨੂੰ ਜੀ, ਇੱਕ ਲੋਕ ਸਮਝਣਾ ਚਾਹੁੰਦੇ ਨੇ ਕਿ ਇਸ ਦਾ ਫਾਇਦਾ ਕੀ ਹੋਏਗਾ, ਕੀ ਹੁਣ ਟਿਕਟਾਂ ਵੰਡਣ ਵਿੱਚ ਵੀ ਲਾਭ ਮਿਲੇਗਾ ਲੋਕਾਂ ਨੂੰ, ਉਹ ਭਾਵੇਂ OBC ਹੈ, ਭਾਵੇਂ SC ਹੈ, ਭਾਵੇਂ ਕੋਈ ਵੀ ਕੈਟਾਗਰੀ ਦਾ।
74 ਕਾਸਟ ਨੇ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਤੇ ਬਹੁਤ ਕਾਸਟ ਨੇ ਔਰ ਬਹੁਤ ਸਾਰੇ ਚੀਫ ਮਿਨਿਸਟਰ ਨੇ ਔਰ ਪ੍ਰਾਈਮ ਮਿਨਿਸਟਰ ਵੀ ਜਿਹੜੇ OBC ਨੇ, ਔਰ ਇਹ ਕਿਤੇ ਨਾ ਕਿਤੇ ਹਰ ਬੰਦਾ ਜਿਹੜਾ ਵਾ ਉਹ ਮਹਿਸੂਸ ਕਰਦਾ ਸੀਗਾ ਕਿ ਸਾਡੀ ਜਨਗਣਨਾ ਕਿਉਂ ਨਹੀਂ ਕਰਾਈ ਜਾਂਦੀ, ਕਿਉਂਕਿ ਪਤਾ ਹੋਣਾ ਚਾਹੀਦਾ ਵਾ ਕਿਹੜੀ ਕਮਿਊਨਿਟੀ ਕਿੰਨੇ ਪਰਸੈਂਟ ਆ। ਜੀ
ਜਾਂ ਰਾਹੁਲ ਗਾਂਧੀ ਨੂੰ ਅਕਸਰ ਘੇਰਿਆ ਜਾਂਦਾ ਜਾਂ ਉਹਨਾਂ ਨੂੰ ਟਰੋਲ ਕਰਿਆ ਜਾਂਦਾ, ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਹੁਣ ਦੇ ਲਈ ਚਾਨਣ ਮੁਨਾਰਾ ਬਣ ਰਹੇ ਹੁਣ ਰਾਹੁਲ ਗਾਂਧੀ?
ਜੀ ਸਰ, ਰਾਹੁਲ ਗਾਂਧੀ ਇੱਕ ਐਸੀ ਸ਼ਖਸੀਅਤ ਹੈ ਜੋ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਵੱਸਦੇ ਨੇ, ਔਰ ਰਾਹੁਲ ਗਾਂਧੀ ਹੀ ਇੱਕ ਐਸੀ ਸ਼ਖਸੀਅਤ ਹੈ ਜਿਹੜੀ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਰਾਹੁਲ ਗਾਂਧੀ ਨੂੰ ਪਿਆਰ ਕਰਦੇ ਸੀ ਤੇ ਇੰਨੀ ਜਿਹੜਾ ਆਪੋਜੀਸ਼ਨ ਦੇ ਵਿੱਚ ਇਹ ਤੇ ਕਿਤੇ 400 ਪਾਰ ਤੁਹਾਡੇ ਸਾਹਮਣੇ ਕੀ ਹਾਲ ਹੋਇਆ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿਸ ਤਰ੍ਹਾਂ ਦੇ ਨਾਲ ਹੜ੍ਹ ਆਇਆ ਜਿਹੜਾ ਬਦਲਾਵ ਦੇ ਨਾਂ ਤੇ ਆਇਆ ਸੀਗਾ, ਉਹ ਬਾਅਦ ਚ ਬਣਿਆ ਕੀ, ਉਹ ਇਹ ਰਾਹੁਲ ਗਾਂਧੀ ਦੀ ਫੇਰੀ ਦਾ ਹੀ ਜਿਹੜਾ ਅਸਰ ਆ ਔਰ ਲੋਕਾਂ ਨੇ ਮਨ ਬਣਾ ਲਿਆ ਕਿ ਆਉਣ ਵਾਲੇ ਪ੍ਰਾਈਮ ਮਿਨਿਸਟਰ ਜਿਹੜੇ ਤੁਸੀਂ ਸਮੇਂ ਬਾਅਦ ਜਿਹੜਾ 2029 ਦੀਆਂ ਚੋਣਾਂ 'ਚ ਰਾਹੁਲ ਗਾਂਧੀ ਜੀ ਨੂੰ ਦੇਖੋਗੇ ਔਰ ਦੇਸ਼ ਜਿਹੜਾ ਫਿਰ ਤਰੱਕੀ ਦੇ ਰਾਹ ਤੇ ਆਊ।
ਕੇਂਦਰ ਸਰਕਾਰ ਵੱਲੋਂ ਅੱਜ ਵੱਡਾ ਫੈਸਲਾ ਲਿਆ ਗਿਆ ਤੇ ਕੇਂਦਰੀ ਕੈਬਨਿਟ 'ਚ ਮੋਹਰ ਲੱਗੀ ਹੈ ਕਿ ਆਮ ਜਨਗਣਨਾ ਦੇ ਨਾਲ ਹੁਣ ਜਾਤੀ ਜਨਗਣਨਾ ਵੀ ਕਰਵਾਈ ਜਾਏਗੀ। ਤਾਂ ਹੁਣ ਦੇਸ਼ ਦੇ ਲੀਡਰ ਇਸ ਨੂੰ ਕਿਵੇਂ ਦੇਖਣਗੇ, ਕੀ ਇਸ ਦਾ ਫਾਇਦਾ ਹੋਏਗਾ, ਤਾਂ ਇਸ ਤੇ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਨੇ ਪੰਜਾਬ ਕਾਂਗਰਸ ਪ੍ਰਦੇਸ਼ ਦੇ ਕਮੇਟੀ OBC ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਰਬਜੀਤ ਸਿੰਘ ਸੋਨੂ। ਕਿਵੇਂ ਦੇਖਦੇ ਹੋ ਇਸ ਨੂੰ ਕਿ ਅੱਜ ਜਿਹੜੇ ਕਿਸੇ ਲੰਬੇ ਸਮੇਂ ਤੋਂ ਜੋ ਰਾਹੁਲ ਗਾਂਧੀ ਆਵਾਜ਼ ਬੁਲੰਦ ਕਰ ਰਹੇ ਸੀ ਕਿ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ, ਤਾਂ ਅੱਜ ਉਸ ਨੂੰ ਕੇਂਦਰੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਆ। ਕੀ ਲੱਗਦਾ ਹੈ ਕਿ ਇਸ ਦਾ ਕੀ ਅਸਰ ਹੋਏਗਾ, ਕੀ ਫਾਇਦਾ ਹੋਏਗਾ ਲੋਕਾਂ ਨੂੰ?
ਸਭ ਤੋਂ ਪਹਿਲਾਂ ਤੇ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਇਹ ਜਨਗਣਨਾ ਦਾ ਜਿਹੜਾ ਮਸਲਾ ਹੈ ਬੜੇ ਚਿਰ ਤੋਂ ਸਾਡੀ ਕਾਂਗਰਸ ਪਾਰਟੀ ਜਿਹੜੀ ਚੁੱਕ ਰਹੀ ਸੀ ਔਰ ਸਾਡੇ ਆਪੋਜੀਸ਼ਨ ਲੀਡਰ ਦੇਸ਼ ਦੇ ਜਿਹੜੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਬੜੇ ਜ਼ੋਰ ਨਾਲ ਮਸਲਾ ਰੱਖਿਆ ਸੀ ਔਰ ਉੱਥੇ ਹੀ ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜਾ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਕਰ ਰਹੇ ਸੀ, OBC ਦਾ ਜਿਹੜੀ ਜਨਗਣਨਾ ਹੋਣੀ ਬੜੀ ਜ਼ਰੂਰੀ ਸੀ ਔਰ ਉਹ ਅੱਜ ਜਿਹੜਾ ਪਾਰਟੀ ਵੱਲੋਂ ਦਬਾਅ ਪਾਇਆ ਗਿਆ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਇੱਕ ਜਿੱਤ ਆ ਹੋਈ ਆ। ਔਰ ਜਦੋਂ ਜਨਗਣਨਾ ਹੋਊਗੀ ਔਰ ਰਾਹੁਲ ਗਾਂਧੀ ਜੀ ਪਹਿਲਾਂ ਹੀ ਕਹਿੰਦੇ ਸੀ ਕਿ ਜਿਸ ਦੀ ਜਿੰਨੀ ਹਿੱਸੇਦਾਰੀ ਉਸ ਦੀ ਉਨੀ ਭਾਗੀਦਾਰੀ, ਔਰ ਹਰ ਕਿਸੇ ਨੂੰ ਜਿਹੜਾ ਵਾ ਉਸ ਦੀ ਹਿੱਸੇਦਾਰੀ ਮਿਲਣੀ ਚਾਹੀਦੀ ਆ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਹੋਵੇ, ਚਾਹੇ ਉਹ ਸਰਕਾਰੀ ਨੌਕਰੀਆਂ ਦੇ ਵਿੱਚ ਹੋਵੇ, ਚਾਹੇ ਉਹ ਵਿਧਾਨ ਸਭਾ ਪਾਰਲੀਮੈਂਟ 'ਚ ਹੋਵੇ, ਚਾਹੇ ਉਹ ਨਗਰ ਪੰਚਾਇਤ 'ਚ ਹੋਵੇ, ਹਰ ਜਗ੍ਹਾ ਵਾ ਜਿਹੜਾ ਉਹ ਕਿਸੇ ਦਾ ਹੱਕ ਵੀ ਆ ਜਿਹੜਾ ਬਣਦਾ, ਜਿਸ ਦੀ ਜਿੰਨੀ ਹਿੱਸੇਦਾਰੀ ਉਸ ਦੀ ਉਨੀ ਭਾਗੀਦਾਰੀ ਮਿਲਣੀ ਚਾਹੀਦੀ ਹੈ। ਔਰ ਬਹੁਤ ਵਧੀਆ ਫੈਸਲਾ ਵਾ ਔਰ ਇਹ ਰਾਹੁਲ ਗਾਂਧੀ ਜੀ ਦੀ ਪੂਰੇ ਦੇਸ਼ ਦੇ ਵਿੱਚ ਔਰ OBC ਦੀ ਜਿਹੜੀ ਬਹੁਤ ਵੱਡੀ ਜਿੱਤ ਆ ਔਰ ਇਹ ਬਹੁਤ ਵਧੀਆ ਜਿਹੜਾ ਫੈਸਲਾ ਔਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਇਸ।
ਨਹੀਂ ਸੋਨੂ ਜੀ, ਮੈਂ ਇੱਥੇ ਇੱਕ ਗੱਲ ਕਰਨਾ ਚਾਹੁੰਦਾ ਹਾਂ ਕਿ ਬਿਹਾਰ ਵਿੱਚ ਨਿਤਿਸ਼ ਮੁੱਖ ਮੰਤਰੀ ਨੇ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਵੀ ਅਸੀਂ ਕਰਵਾਵਾਂਗੇ। ਕੀ ਲੱਗਦਾ ਹੈ ਕਿ ਬਿਹਾਰ 'ਚ ਚੋਣਾਂ ਆ ਰਹੀਆਂ ਨੇ, ਉਸ ਦੇ ਕਾਰਨ ਕਿਤੇ ਨਾ ਕਿਤੇ ਕੈਬਨਿਟ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਕੇਂਦਰੀ?
ਚਲੋ ਇਹ ਦੇਰ ਆਈ ਦਰੁਸਤ ਆਈ, ਚਾਹੇ ਉਧਰੋਂ ਦੇਤੀ ਚਾਹੇ ਇਧਰੋਂ ਦੇਤੀ ਆ, ਕੰਮ ਤੇ ਲੋਕਾਂ ਦੇ ਭਲੇ ਦਾ ਹੋਣਾ ਚਾਹੀਦਾ।
ਹੂੰ
ਆਪੋਜੀਸ਼ਨ ਵੀ ਜਿਹੜੀ ਹੁੰਦੀ ਆ ਉਹਦਾ ਵੀ ਫਰਜ਼ ਹੁੰਦਾ ਕਿ ਲੋਕਾਂ ਦੀਆਂ ਗੱਲਾਂ ਨੂੰ ਜਿਹੜਾ ਉਹ ਪਾਰਲੀਮੈਂਟ 'ਚ ਵਿਧਾਨ ਸਭਾ 'ਚ ਰੱਖੇ ਔਰ ਇਦਾਂ ਹੀ ਜਿਹੜਾ ਇਹ ਸਰਕਾਰ ਦਾ ਵੀ ਕੰਮ ਹੁੰਦਾ ਵੀ ਉਸ ਗੱਲ ਨੂੰ ਜਿਹੜਾ ਵਾ ਗੌਰ ਕਰਕੇ ਧਿਆਨ 'ਚ ਕਰੇ।
ਹੂੰ
ਚਲੋ ਜਿਨ੍ਹਾਂ ਨੇ ਵੀ ਕੀਤਾ ਵਾ, ਚਾਹੇ ਜੇ ਉਹ ਤੁਸੀਂ ਸਮਝਦੇ ਵੀ ਉਹਨਾਂ ਦੇ ਕਹੇ ਤੇ ਕੀਤਾ ਜਾਂ ਸਾਡੇ ਕਹੇ ਤੇ ਕੀਤਾ, ਮੈਂ ਤੇ ਧੰਨਵਾਦ ਕਰਦਾ ਵੀ ਹੁਣ ਇਸ ਚੀਜ਼ ਨੂੰ ਜਿਹੜਾ ਜਲਦ ਤੋਂ ਜਲਦ ਜਿਹੜਾ ਵਾ ਕਰਵਾਇਆ ਜਾਵੇ।
ਹੂੰ ਸੋਨੂ ਜੀ, ਇੱਕ ਲੋਕ ਸਮਝਣਾ ਚਾਹੁੰਦੇ ਨੇ ਕਿ ਇਸ ਦਾ ਫਾਇਦਾ ਕੀ ਹੋਏਗਾ, ਕੀ ਹੁਣ ਟਿਕਟਾਂ ਵੰਡਣ ਵਿੱਚ ਵੀ ਲਾਭ ਮਿਲੇਗਾ ਲੋਕਾਂ ਨੂੰ, ਉਹ ਭਾਵੇਂ OBC ਹੈ, ਭਾਵੇਂ SC ਹੈ, ਭਾਵੇਂ ਕੋਈ ਵੀ ਕੈਟਾਗਰੀ ਦਾ, ਤਾਂ ਕੀ ਹੁਣ ਜਿਹੜੀਆਂ ਟਿਕਟਾਂ ਜਿਹੜੀਆਂ ਉਸ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ, ਤੇ ਉੱਥੇ ਜੇਕਰ ਪੜ੍ਹਾਈ ਦੇ ਤੌਰ ਤੇ ਦੇਖਿਆ ਜਾਵੇ ਤਾਂ ਪੜ੍ਹਾਈ ਦੇ ਤੌਰ ਤੇ ਕਿੰਨਾ ਕੁ ਫਾਇਦਾ ਹੋਏਗਾ ਜਾਂ ਨੌਕਰੀਆਂ ਦੇ ਲਈ ਕਿੰਨਾ ਕੁ ਫਾਇਦਾ ਹੋਏਗਾ ਲੋਕਾਂ ਨੂੰ?
ਬਿਲਕੁਲ ਸਰ, ਬਹੁਤ ਜ਼ਿਆਦਾ ਫਾਇਦਾ ਹੋਊਗਾ। ਦੇਖੋ ਬੜੇ ਲੰਮੇ ਸਮੇਂ ਤੋਂ ਜਿਹੜਾ OBC ਵਰਗ ਸੀਗਾ, 74 ਕਾਸਟ ਨੇ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਤੇ ਬਹੁਤ ਕਾਸਟ ਨੇ ਔਰ ਬਹੁਤ ਸਾਰੇ ਚੀਫ ਮਿਨਿਸਟਰ ਨੇ ਔਰ ਪ੍ਰਾਈਮ ਮਿਨਿਸਟਰ ਵੀ ਜਿਹੜੇ OBC ਨੇ ਔਰ ਇਹ ਕਿਤੇ ਨਾ ਕਿਤੇ ਹਰ ਬੰਦਾ ਜਿਹੜਾ ਵਾ ਉਹ ਮਹਿਸੂਸ ਕਰਦਾ ਸੀਗਾ ਕਿ ਸਾਡੀ ਜਨਗਣਨਾ ਕਿਉਂ ਨਹੀਂ ਕਰਾਈ ਜਾਂਦੀ, ਕਿਉਂਕਿ ਪਤਾ ਹੋਣਾ ਚਾਹੀਦਾ ਵਾ ਕਿਹੜੀ ਕਮਿਊਨਿਟੀ ਕਿੰਨੇ ਪਰਸੈਂਟ ਆ ਔਰ ਉਸ ਦੇ ਹਿਸਾਬ ਦੇ ਨਾਲ ਜਿਹੜਾ ਉਸ ਦਾ ਬਣਦਾ ਹੱਕ ਉਹਨੂੰ ਮਿਲਣਾ ਚਾਹੀਦਾ।
ਹੂੰ
ਔਰ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਅਸੀਂ 27% ਕੋਟੇ ਦੀ ਜਿੱਥੇ ਲੜਾਈ ਲੜ ਰਹੇ ਸੀ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਕਿਤੇ ਲਾਗੂ ਹੋਇਆ, ਕਿਤੇ ਨਹੀਂ ਹੋਇਆ।
ਹੂੰ
ਔਰ ਅੱਜ ਤੁਸੀਂ ਜੇ ਪੰਜਾਬ ਦੀ ਜਾਂ ਦੇਸ਼ ਦੀ ਗੱਲ ਕਰੋ ਤੇ ਮੈਂ ਆਪਣੀ ਸਟੇਟ ਦੀ ਗੱਲ ਕਰੂੰ ਕਿ ਤੁਸੀਂ ਕਿਤੇ ਪੰਚਾਇਤਾਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਨਗਰ ਪੰਚਾਇਤਾਂ ਤੁਹਾਨੂੰ ਇੱਕ ਵੀ ਸੀਟ ਜਿਹੜੀ OBC ਦੀ ਨਹੀਂ ਮਿਲੂਗੀ।
ਹੂੰ ਹੂੰ
ਔਰ 27% ਕੋਟਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਮੰਗ ਸੀ, ਉਹ ਲਾਗੂ ਹੋਣਾ ਚਾਹੀਦਾ ਸੀ।
ਹੂੰ
ਹੁਣ ਉਹ ਆਸ ਆ ਵੀ ਕਿਤੇ ਨਾ ਕਿਤੇ ਉਹ ਜਿਹੜਾ ਹੱਕ ਬਣਦਾ OBC ਦਾ, ਜਿੱਥੋਂ ਉਹ ਵਾਂਝੇ ਸੀਗੇ, ਉਹਨਾਂ ਨੂੰ ਮਿਲੂਗਾ।
ਹੂੰ ਤਾਂ ਉਸ
ਔਰ ਇੱਕ ਆਸ ਦੀ ਕਿਰਨ ਜਾਗੀ ਆ ਉਹ ਸ਼੍ਰੀ ਰਾਹੁਲ ਗਾਂਧੀ
ਇਸ ਦੇ ਨਾਲ ਲੋਕਾਂ ਵਿੱਚ
ਸੀ ਲਈ ਔਰ ਇਤਿਹਾਸ ਲਿਖਿਆ ਜਾਊ।
ਇਸ ਦੇ ਨਾਲ ਲੋਕਾਂ ਵਿੱਚ ਜਿਹੜੀ ਆ ਉਹ ਫਿੱਕ ਤਾਂ ਨਹੀਂ ਪੈਦਾ ਹੋਏਗੀ, ਕਿਉਂਕਿ ਬਹੁਤ ਸਾਰੇ ਥਾਵਾਂ ਅਜਿਹੀਆਂ ਹੁੰਦੀਆਂ ਨੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਆ ਕਿਹੜੀ ਕਾਸਟ ਦਾ, ਤੇ ਪਰ ਉਹ ਵਰਤਦੇ ਬੜੇ ਪਿਆਰ ਤਰੀਕੇ ਨਾਲ ਨੇ ਆਪਸ 'ਚ। ਕੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ 'ਚ ਮਨ 'ਚ ਕੋਈ ਫਿੱਕ ਹੋਏਗੀ ਜਾਤੀਵਾਦ ਨੂੰ ਲੈ ਕੇ?
ਨਹੀਂ ਨਹੀਂ ਜੀ, ਕਿਸੇ ਦਾ ਕੁਛ ਨਹੀਂ। ਇਹਦੇ ਵਿੱਚ ਦੇਖੋ, ਕਿਸੇ ਵੀ ਕਾਸਟ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਆ। ਇਹਦੇ ਵਿੱਚ ਜਿੰਨੀਆਂ ਵੀ ਕਾਸਟਾਂ ਨੇ, ਉਸ ਦੀ ਜਦੋਂ ਜਨਗਣਨਾ ਹੋਣੀ ਆ, OBC ਕਿੰਨੇ ਪਰਸੈਂਟ ਨੇ, SC ਕਿੰਨੇ ਪਰਸੈਂਟ ਨੇ, ਜਨਰਲ ਕਿੰਨੇ ਪਰਸੈਂਟ ਨੇ, ਹਰ ਕਮਿਊਨਿਟੀ ਦੀ ਜਦੋਂ ਜਨਗਣਨਾ ਹੋਊਗੀ ਉਹ ਸਾਰਾ ਕਲੀਅਰ ਹੋ ਜਾਊਗਾ, ਸਾਹਮਣੇ ਹੋ ਜਾਊਗਾ। ਔਰ ਇਹ ਹੋਣੀ ਬਹੁਤ ਜ਼ਰੂਰੀ ਆ ਔਰ ਪਤਾ ਹੋਣਾ ਚਾਹੀਦਾ ਵਾ। ਕਿਤੇ ਨਾ ਕਿਤੇ ਰਾਜਨੀਤਿਕ ਲੋਕ ਜਿਹੜੇ ਆ ਉਹ OBC ਦਾ ਨਾਮ ਤੁਸੀਂ ਦੇਖਿਆ ਹੋਣਾ ਇਲੈਕਸ਼ਨਾਂ ਦੇ ਵਿੱਚ ਵਰਤਦੇ ਨੇ, ਔਰ ਜਦੋਂ ਇਲੈਕਸ਼ਨਾਂ 'ਚ ਵਰਤਦੇ ਨੇ ਤੇ ਉਹ ਕਿਤੇ ਨਾ ਕਿਤੇ ਮੰਗ ਉੱਠਦੀ ਆ ਕਿ ਤੁਸੀਂ ਸਾਨੂੰ ਦਿੰਦੇ ਤੇ ਕੱਖ ਨਹੀਂ, ਪਰ ਸਾਨੂੰ ਵਰਤਦੇ ਕਿਉਂ ਜੇ? ਅੱਜ ਜੇ ਉਹ ਚੀਜ਼ ਦਾ ਕਿਤੇ ਨਾ ਕਿਤੇ ਰਿਜ਼ਲਟ ਨਿਕਲਿਆ ਵਾ ਤੇ ਉਹ ਬਹੁਤ ਵਧੀਆ ਰਿਜ਼ਲਟ ਹੈ ਔਰ ਦੇਰ ਆਈ ਦਰੁਸਤ ਆਈ ਔਰ ਬੜੇ ਲੰਮੇ ਸਮੇਂ ਤੋਂ ਜਿਹੜਾ ਹਰ ਬੰਦੇ ਦੀ ਮੰਗ ਸੀ ਔਰ ਅਸੀਂ ਇਸ ਤੇ ਬਹੁਤ ਰਾਤ ਦਿਨ ਸੰਘਰਸ਼ ਕੀਤਾ ਔਰ ਸਾਨੂੰ ਵੀ ਲੱਗਿਆ ਕਿ ਹੁਣ ਇਹ ਜਲਦ ਜਿਹੜਾ ਵਾ ਜਨਗਣਨਾ ਹੋਣ ਜਾ ਰਹੀ ਹੈ। ਔਰ ਰਾਹੁਲ ਗਾਂਧੀ ਜੀ ਨੇ ਤੇ ਆਲਰੇਡੀ ਕਲੀਅਰ ਕਰਤਾ ਸੀ। ਕਿ ਜੇ ਸਰਕਾਰ ਜੀ
ਜਿੱਥੇ ਆਪਾਂ ਦੇਖਿਆ ਗਿਆ ਜਾਂ ਰਾਹੁਲ ਗਾਂਧੀ ਨੂੰ ਅਕਸਰ ਘੇਰਿਆ ਜਾਂਦਾ ਜਾਂ ਉਹਨਾਂ ਨੂੰ ਟਰੋਲ ਕਰਿਆ ਜਾਂਦਾ, ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਲਈ ਚਾਨਣ ਮੁਨਾਰਾ ਬਣ ਰਹੇ ਹੁਣ ਰਾਹੁਲ ਗਾਂਧੀ?
ਜੀ ਸਰ, ਰਾਹੁਲ ਗਾਂਧੀ ਇੱਕ ਐਸੀ ਸ਼ਖਸੀਅਤ ਹੈ ਜੋ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਵਸਦੇ ਨੇ ਔਰ ਰਾਹੁਲ ਗਾਂਧੀ ਹੀ ਇੱਕ ਐਸੀ ਸ਼ਖਸੀਅਤ ਹੈ ਜਿਹੜੀ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਕੀਤੀ ਔਰ ਆਮ ਲੋਕਾਂ ਨੂੰ ਮਿਲੇ। ਔਰ ਜੋ ਇਹ ਟਰੋਲ ਕਰਦੇ ਸੀ, ਜੋ ਇਹ ਮਜ਼ਾਕ ਕਰਦੇ ਸੀ, ਉਹਨਾਂ ਦਾ ਡਰ ਆ, ਇਹਨਾਂ ਦੀ ਬੁਖਲਾਹਟ ਸੀ। ਰਾਹੁਲ ਗਾਂਧੀ ਜਦੋਂ ਬੋਲਦੇ ਨੇ ਉੱਥੇ ਔਰ ਸਾਰੀ ਦੁਨੀਆ ਸੁਣਦੀ ਆ ਔਰ ਹਰ ਵਰਗ ਜਿਹੜਾ ਵਾ ਉਹਨਾਂ ਨੂੰ ਪਿਆਰ ਕਰਦਾ। ਜੇ ਰਾਹੁਲ ਗਾਂਧੀ ਨੂੰ ਪਿਆਰ ਕਰਦੇ ਸੀ ਤੇ ਇੰਨੀ ਜਿਹੜਾ ਆਪੋਜੀਸ਼ਨ ਦੇ ਵਿੱਚ ਇਹ ਤੇ ਕਿਤੇ 400 ਪਾਰ ਤੁਹਾਡੇ ਸਾਹਮਣੇ ਕੀ ਹਾਲ ਹੋਇਆ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿਸ ਤਰ੍ਹਾਂ ਦੇ ਨਾਲ ਹੜ੍ਹ ਆਇਆ ਜਿਹੜਾ ਬਦਲਾਵ ਦੇ ਨਾਂ ਤੇ ਆਇਆ ਸੀਗਾ, ਉਹ ਬਾਅਦ ਚ ਬਣਿਆ ਕਿ ਉਹ ਇਹ ਰਾਹੁਲ ਗਾਂਧੀ ਦੀ ਫੇਰੀ ਦਾ ਹੀ ਜਿਹੜਾ ਅਸਰ ਆ ਔਰ ਲੋਕਾਂ ਨੇ ਮਨ ਬਣਾ ਲਿਆ ਕਿ ਆਉਣ ਵਾਲੇ ਪ੍ਰਾਈਮ ਮਿਨਿਸਟਰ ਜਿਹੜੇ ਤੁਸੀਂ ਸਮੇਂ ਬਾਅਦ ਜਿਹੜਾ 2029 ਦੀਆਂ ਚੋਣਾਂ 'ਚ ਰਾਹੁਲ ਗਾਂਧੀ ਜੀ ਨੂੰ ਦੇਖੋਗੇ ਔਰ ਦੇਸ਼ ਜਿਹੜਾ ਫਿਰ ਤਰੱਕੀ ਦੇ ਰਾਹ ਤੇ ਆਊ। ਕਿਉਂਕਿ ਇੱਕ ਸਮਾਂ ਸੀ ਜਦੋਂ ਬਹੁਤ ਆਰਥਿਕ ਪੱਖੋਂ ਜਿਹੜਾ ਸਾਡਾ ਦੇਸ਼ ਕਮਜ਼ੋਰ ਸੀ ਔਰ ਡਾਕਟਰ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਜਿਹੜੀ ਇੱਕ ਆਈ, ਉਹਨਾਂ ਨੇ ਇਸ ਦੇਸ਼ ਨੂੰ ਜਿਹੜਾ ਵਾ ਬਹੁਤ ਤਰੱਕੀ ਦੇ ਰਸਤੇ ਤੇ ਲੈ ਗਏ। ਪਰ ਅੱਜ ਦੇ ਮਾਹੌਲ ਤੁਸੀਂ ਦੇਖ ਲਓ ਕਿ ਅੱਜ ਤੇ ਜਿਹੜਾ ਵਾ ਇਹ ਸਿਰਫ ਔਰ ਸਿਰਫ ਧਰਮ ਦੇ ਨਾਂ ਤੇ ਲੜਾਈਆਂ ਹੀ, ਹੋਰ ਕੁਝ ਨਹੀਂ ਮਿਲ ਰਿਹਾ।
ਜੀ, ਬਹੁਤ ਬਹੁਤ ਧੰਨਵਾਦ।
ਅੱਜ ਦੇ ਹਾਲਾਤ ਜਿਹੜੇ ਬਹੁਤ ਵਿਗੜ ਚੁੱਕੇ ਆ ਜੀ ਅੱਜ।
ਜੀ ਜੀ ਜੀ, ਧੰਨਵਾਦ।
ਧੰਨਵਾਦ।